ਫਲਾਣੇ ਸਿੰਘ ਦੇ ਮੁੰਡਿਆਂ ਦੇ ਬਾਰਾਂ ਚੋਂ।
ਹੂੰ ਆ ਕੁਰਸੀ ਫੜਾਈ ਉਰੇ ਚੰਨਿਆ, ਉਰੇ ਇੱਥੇ ਫੜਾਈ ਕੁਰਸੀ। ਉਧਰ ਭਟਕਾ ਪੁੱਠਿਆਂ ਦੀ ਸਾਰਿਆਂ ਦੀ ਬਣਾ ਦਿੰਦੇ ਆ।
ਓਏ ਦਸਣ ਦੇ ਦੋ ਘੰਟੇ ਹੋਰ ਦੇ ਦੇ ਫਿਰ ਬਹੁਤ ਆ।
ਬਾਈ ਸਬਜ਼ੀ ਚੀਰ ਰਹੇ ਆ, ਗੰਢੇ ਚੀਰ ਤੇ ਲਸਣ ਛਿੱਲ ਰਹੇ ਆ। ਅੱਜ ਮਹਾਂ ਛੋਲਿਆਂ ਦੀ ਦਾਲ ਬਣੂਗੀ, ਮਾਲ ਪੂੜੇ ਤੇ ਖੀਰ। ਸਾਉਣ ਦਾ ਮਹੀਨਾ, ਅੱਜ ਚੜ੍ਹੀ ਸੰਗਰਾਂਦ। ਪਹਿਲਾਂ ਨਾ ਆਪਣੇ ਘਰੇ ਬੁੜੇ ਬੁੜੀਆਂ ਪਹਿਲੇ ਪੁਰਾਣੇ ਆਪਣੇ ਘਰੇ ਪੂੜੇ ਪਕਾਉਂਦੇ ਹੁੰਦੇ ਸੀ, ਉਹ ਦੇਖ ਲਓ ਤਵਿਆਂ ਵਾਲੇ। ਅੱਜ ਫਿਰ ਬਾਬਾ ਭਾਈ ਸੁਖਰਾਮ ਦੀ ਜਗ੍ਹਾ ਤੇ ਕਹਿੰਦੇ ਸੰਗਤ ਕਹਿੰਦੀ ਵੀ ਮਾਲ ਪੂੜੇ ਤੇ ਖੀਰ ਖਾਣੀ ਆ ਯਾਰ, ਸੰਗਤ ਦੀ ਮਰਜ਼ੀ ਆ ਬਾਈ। ਚੰਨੇ ਦੀ ਡਿਊਟੀ ਚਾਹ ਤੇ ਆ, ਚੰਨਾ ਖੜਾ ਚਾਹ ਤੇ ਖੜਾ ਕਿ ਨਹੀਂ, ਟਾਇਟ ਹੋਇਆ ਪੂਰਾ।
ਗੱਲ ਹੀ ਕਰਨੀ।
ਮੇ ਸੁਖਮੰਦਰ ਬੈਠਾ ਇਧਰ ਪੂਰਾ ਗੰਢਿਆਂ ਤੇ, ਜੀਤ ਬੈਠਾ, ਸਕੂਟਰੀ ਖੜੀ ਆ ਮੰਦਰ ਦੀ ਆ ਦੇ
ਉਹ ਜਾ ਸਕੂਟਰੀ ਮੇਰੀ ਕਿੱਥੇ ਆਇਆ ਉਹ?
ਹੈਂ।
ਉੱਥੇ ਬਣਾ ਕੇ ਪਾਣੀ ਵੀ ਪਾ ਅੱਜ।
ਆਹੋ ਵਾਹ ਵੀ ਚੰਨਿਆ ਤੇਰੇ ਸ਼ਾਵਾ, ਬਣਾ ਕਰਾ ਚਾਹ ਕਰਾ ਵਧੀਆ, ਠੀਕ ਆ।
ਉਹ ਚ ਦੁੱਧ ਪਾ ਲਈਏ, ਚਾਹ ਚਾਹ ਉਬਲਦੀ ਆ ਉਧਰ।
ਪਾਲਾ ਪਾਲਾ ਬਸ ਠੀਕ ਆ, ਪਾਲਾ ਕੋਈ ਨਹੀਂ, ਪਾਲਾ ਪਾਲਾ। ਇੱਧਰ ਮੱਲਾ ਮਾਲ ਪੂੜੇ ਖੀਰ ਬਣਨੀਆਂ, ਚਲਾਤੀਆਂ ਭੱਠੀਆਂ ਆ, ਚੱਲਦੀਆਂ ਭੱਠੀਆਂ ਦੇ। ਭਾਈ ਹੁਣ ਆ ਰਿਹਾ ਗੁੜ ਕਰ ਰਿਹਾ ਗਰਮ। ਹਾਂ, ਗੁੜ ਗਰਮ ਕਰਕੇ ਤੇ ਫੇਰ ਬਣਾਉਣਗੇ, ਇਹਦੇ ਚ ਆਟਾ ਗੁੰਨਣਗੇ, ਆਟਾ ਪਿਆ ਕੋਲੇ, ਆਹ ਸਮਾਨ ਪਿਆ ਸਾਰਾ ਇਹਦੇ ਕੋਲੇ, ਡੱਬੀਆਂ ਡੁੱਬੀਆਂ, ਜੋ ਰੰਗ ਪਤੰਗ ਚਾਹੀਦੇ ਆ ਪਏ ਆ। ਆਹ ਫਿਰਦਾ ਸਾਡਾ ਆ ਬਾਈ। ਹਾਂ ਠੀਕ ਆ, ਠੀਕ ਆ, ਚੜ੍ਹਦੀ ਕਲਾ, ਚੱਕ ਦੇ ਫੱਟੇ ਕਰਾਂ। ਹੁਣ ਆਟਾ ਗੁੰਨਣਗੇ ਆਕੜਾ ਮਾਲ ਪੂੜੇ ਗਰਦ ਠਾ ਦੇ ਕਰਾਂ ਮੇਰਾ ਵੀ ਕਰਾਂ, ਸਾਰੇ ਸਾਰੇ ਖਾਣਗੇ ਸਾਰੇ, ਜੋ ਆਵੇ ਛੱਕ ਕੇ ਜਾਵੇ। ਹੁਣ ਮੀਂਹ ਪੈ ਗਿਆ, ਮਤਲਬ ਰਾਤ ਬਹੁਤ ਮੀਂਹ ਪੈ ਗਿਆ, ਕੱਲ੍ਹ ਮੀਂਹ ਪੈ ਗਿਆ ਸੀ। ਹੁਣ ਤਾਂ ਆਪਣੀ ਗਹਿਮਾ ਗਏ ਵੀ ਆ ਪੰਜਾਬ ਦੇ ਵਿੱਚ ਚੜ੍ਹਦੀ ਕਲਾ, ਸਾਰੇ ਕਿਸਾਨ ਖੁਸ਼ ਆ। ਮੱਕੀਆਂ ਮੁੱਕੀਆਂ ਵੱਢੀਆਂ ਗਈਆਂ, ਝੋਨੇ ਲਾਤੇ ਆ, ਪੂਰੇ ਖੁਸ਼ ਆ ਜ਼ਿਮੀਂਦਾਰ। ਅੱਜ ਹੋਊ ਰੌਣਕ ਪੂਰੀ ਬਾਬੇ ਦੀ। ਆਹ ਦਾਲ ਰਿੱਝ ਰਹੀ ਆ, ਮਾਂਹ ਛੋਲਿਆਂ ਦੀ ਦਾਲ ਆ, ਤੜਕਾ ਲਾ ਕੇ ਬਣਾ ਦੇਣੀ ਆ, ਚੜ੍ਹਦੀ ਕਲਾ ਹੋ ਜੂ। ਆਹ ਸਾਹਮਣੇ ਚਾਹ ਬਣ ਰਹੀ ਆ, ਚੰਨੇ ਦੀ ਡਿਊਟੀ ਅੱਜ ਚਾਹ ਤੇ ਆ ਵੀ ਚਾਹ ਨਾ ਮੁੱਕੇ ਬਾਈ, ਕਿਉਂਕਿ ਅੱਜ ਹਵਾ ਵਗਦੀ, ਠੰਡ ਰਹਿਣੀ ਆ, ਚਾਹ ਸੰਗਤ ਛਕੂ ਬਾਈ।
ਬਸ ਇੱਥੇ ਆਪਣੇ ਪਿਆ ਬਰਤਨ, ਖੁੱਲ੍ਹਾ ਚੱਲਦਾ ਕੰਮ ਬਾਬੇ ਦੇ, ਜਦੋਂ ਮਰਜ਼ੀ ਚਾਹ ਪੀਓ, ਰੋਟੀ ਛਕੋ। ਆ ਪਿਆ ਬਰਤਨ ਚੱਕ ਕੇ ਆਪਦੇ ਸਾਫ਼ ਕਰਕੇ ਰੱਖ ਲਿਆ ਕਰੋ ਇੱਥੇ ਤੇ ਇੱਥੋਂ ਹੀ ਵਰਤ ਲਿਆ ਕਰੋ। ਕੁਰਸੀਆਂ ਪਈਆਂ, ਮੰਜੇ ਪਏ ਆ, ਜੇ ਕਿਸੇ ਨੇ ਕੁਰਸੀ 'ਤੇ ਬਹਿਣਾ ਕੁਰਸੀ 'ਤੇ ਬਹਿ ਜੇ, ਕਿਸੇ ਨੇ ਮੰਜਿਆਂ 'ਤੇ ਬਹਿਣਾ ਮੰਜੇ 'ਤੇ ਬਹਿ ਜੇ। ਇਹ ਆ ਆਪਣੀ ਜਗ੍ਹਾ ਬਾਬੇ ਦੀ। ਕਮੰਦਰ ਦੀ ਸਕੂਟਰੀ ਖੜੀ ਆ ਸਾਹਮਣੇ, ਦੁੱਧ ਦੱਧ ਪਿਆ। ਠੀਕ ਆ। ਆਪਣੇ ਸੇਵਾਦਾਰ ਬੈਠੇ ਆ, ਲਸਣ ਛਿੱਲ ਰਹੇ ਆ, ਗੰਢੇ ਚੀਰ ਕੇ ਰੱਖਤੇ, ਤੜਕਾ ਲਾਉਣਗੇ ਹਲਵਾਈ। ਬਣ ਜੂ ਗੱਲ। ਆ ਪਿਆ ਵੱਡਾ ਕੂਲਰ ਆਪਣਾ। ਚੱਲੇ ਲਿਆ ਚਾਹ ਪਾ ਘੁੱਟ ਯਾਰ। ਅੱਜ ਤੁਹਾਨੂੰ ਸੁਬਾਹ ਸੁਬਾਹ ਪ੍ਰੀਤਮਾ ਦਿਖਾਤਾ ਬਾਈ ਬਾਬੇ ਦੀ ਜਗ੍ਹਾ ਤੇ ਭਾਈ ਵਾਲੇ। ਜਿਹੜੀ ਹੁਣ ਮੱਸਿਆ ਆਊ ਨਾ, ਪੱਚੀ ਚੌਵੀ ਤਰੀਕ ਦੀ ਆ ਮੱਸਿਆ, ਉਹਦੇ ਕੱਢਾਂਗੇ ਟਰੈਕਟਰ ਟਰਾਲੀਆਂ ਨਗਰ ਕੀਰਤਨ ਵਾਸਤੇ। ਉਹਦੇ ਕੱਢਾਂਗੇ ਆਪਾਂ ਟਰੈਕਟਰ ਟਰਾਲੀਆਂ ਚੌਵੀ ਤਰੀਕ ਨੂੰ। ਥੋੜੀ ਥੋੜੀ ਕਰ, ਥੋੜੀ ਕਰਦੇ, ਥੋੜੀ ਕਰ।
ਆਹ ਪਾਣੀ ਭਰੀ ਜਾਂਦਾ, ਠੰਡ ਹੈ।
ਆ ਗਿਆ, ਆ ਗਿਆ। ਮੈਂ ਤੁਹਾਨੂੰ ਪੁੱਛੀ ਜਾਂਦਾ, ਤੁਸੀਂ ਬੋਲਦੇ
ਕਿਹਦਾ ਜਾਂਦਾ ਪੁੱਛਣਾ ਹੀ ਯਾਰ, ਇਹ ਕੰਮ ਪੁੱਛ
ਤੁਸੀਂ ਬੋਲਦੇ ਨਹੀਂ। ਮੈਂ ਤਾਂ ਕੀ ਆ ਰੈਟ ਬੈਠ ਹੋਵੋ।
ਬੋਲਦਾ ਨਹੀਂ ਉਹ।
ਅਸੀਂ ਤਾਂ ਪੁੱਛ ਲਿਆ ਸੀ ਅੱਜ ਪਹਿਲਾਂ ਹੀ।
ਵੀ ਅੱਜ ਕੋਈ ਦਾਲ ਨੂੰ ਖਾਣਾ ਹੈ।
ਅੱਜ ਦਾਲ ਅੱਜ ਪ੍ਰਧਾਨ ਖੁਸ਼ ਆ।
ਹਾਂ।
ਕਿਹੜਾ ਮੰਦਰ ਤੋਂ ਉੱਠ ਕੇ ਘੱਲੀ ਮਾਤਾ ਦੇ ਪਾਣੀ ਚਾਹ ਪੀਣ।